ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti T V channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਸੋਲਾਂ ਬਾਨਵੇਂ ਬਾਸਮਤੀ ਵੱਢਣ ਲੱਗੇ ਹਾਂ ਵੈਰਾਈਟੀ, ਤੇ ਜੀਰੀ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਹੀ ਵਿਛੀ ਪਈ ਆ, ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਸੁਹਾਗਾ ਮਾਰਿਆ ਵਾ, ਉਹ ਵਾਲੀ ਚੀਜ਼ ਆ। ਤੇ ਕੋਈ ਹਨੇਰੀ ਨਹੀਂ ਆਈ, ਹਵਾ ਨਹੀਂ ਆਈ ਹੈਗੀ ਵੀ ਚਲੋ ਹਵਾ ਹਨੇਰੀ ਕਰਕੇ ਗਿਰ ਗਈ ਹੋਊਗੀ। ਸ਼ਾਮ ਨੂੰ ਦੇਖ ਕੇ ਜਾਂਦੇ ਸੀਗੇ ਵੀ ਖੜੀ ਆ ਜੀਰੀ, ਤੇ ਸਵੇਰੇ ਆ ਕੇ ਦੇਖਦੇ ਸੀਗੇ ਵੀ ਵਿਛੀ ਪਈ ਆ। ਪਹਿਲਾਂ ਦੈੜੀਆਂ 'ਚ ਸ਼ੁਰੂ ਹੋਈ ਸੀਗੀ ਗਿਰਨੀ, ਤੇ ਦੈੜੀਆਂ ਹੁੰਦੇ ਹੁੰਦੇ ਫਿਰ ਚੰਗੀ ਤਰ੍ਹਾਂ ਗਿਰ ਗਈ। ਕੰਬਾਈਨ ਇਹ ਨਵੀਂ ਓ ਆ ਤੇ ਦੂਜਾ ਹੀ ਸਾਲ ਆ ਇਹਦਾ, ਮੈਨੂੰ ਲੱਗਦਾ ਜੀਰੀ ਦਾ ਦੂਜਾ ਸੀਜ਼ਨ ਆ। ਤੇ ਪਹਿਲਾਂ ਕਣਕ ਦੇ ਲਾ ਲਓ ਵੀ, ਸ਼ਾਇਦ ਕਣਕ ਦਾ ਇੱਕ ਲਾਇਆ ਜਾਂ ਇੱਕ ਮੱਕੀ ਦਾ ਲਾ ਲਿਆ। ਮੇਰੇ ਖਿਆਲ 'ਚ ਪਿਛਲੇ ਸਾਲ ਜੀਰੀ 'ਚ ਲਿਆਂਦੀ ਸੀ ਸ਼ਾਇਦ, ਪੱਕਾ ਨਹੀਂ ਬਾਕੀ ਪਤਾ ਹੈਗਾ। ਤੇ ਵੈਰਾਈਟੀ ਆਪਣੀ ਵਿਛੀ ਪਈ ਆ। ਇੱਧਰ ਝੋਨਾ ਆਪਣਾ ਮੋਟਾ, ਇਹ ਤਾਂ ਲੋਕਲ ਮੰਡੀ ਵਾਲਾ ਹੀ ਆ, ਉਹ ਵੀ ਸਾਰਾ ਤਿਆਰ ਆ, ਲਗਭਗ ਪੰਜ ਛੇ ਦਿਨ ਨੂੰ ਵਢਾਈ ਹੋ ਜੂਗੀ ਉਹਦੀ, ਸ਼ੁਰੂ ਕਰਾਂਗੇ ਪੰਜ ਛੇ ਦਿਨ ਤੱਕ। ਪਾਣੀ ਬੰਦ ਕੀਤੇ ਹੋਏ ਨੇ। ਤੇ ਆਹ ਜਿਹੜਾ ਆਪਾਂ ਅੱਜ ਝੋਨਾ ਵੱਢ ਰਹੇ ਹਾਂ, ਇਹ ਨੱਬੇ ਦਿਨ ਦਾ ਵੱਢ ਰਹੇ ਹਾਂ ਪੂਰਾ ਹੀ। ਨੱਬੇ ਦਾ ਲਾ ਲਓ ਜਾਂ ਇਕਾਨਵੇਂ, ਇਕਾਨਵੇਂ ਕੁ ਦਿਨ ਦਾ ਲਾ ਲਓ। ਬਾਈ ਕੁ ਜੂਨ ਨੂੰ ਆਪਾਂ ਟਰਾਂਸਪਲਾਂਟ ਕੀਤੀ ਸੀਗੀ ਇਹ ਸੋਲਾਂ ਬਾਨਵੇਂ। ਤੇ ਫੋਰ ਵੀਲ ਹਜੇ ਲੱਗਿਆ ਬਈ ਅਕਮਾਇਨ ਦੇ ਵਿੱਚ। ਬਾਕੀ ਝੋਨਾ ਪੱਕਿਆ ਵਾ ਵਧੀਆ, ਐਨ ਪੂਰਾ ਬੱਤ ਦਾ ਵੀ, ਜ਼ਿਆਦਾ ਸੁੱਕਾ ਵੀ ਨਹੀਂ ਹੈਗਾ ਤੇ ਨਰਮ ਵੀ ਨਹੀਂ ਹੈਗਾ। ਬਾਕੀ ਆਪਾਂ ਟਰਾਲੀ ਦੇ ਵਿੱਚ ਦੇਖਦੇ ਹਾਂ। ਆਹ ਆਪਾਂ ਨੇ ਆਪਣੇ ਚੈਨਲ ਦਾ ਲੋਗੋ ਲਗਵਾਇਆ ਸੀਗਾ ਟਰਾਲੀ ਦੇ ਉੱਤੇ। ਇਹ ਉੱਥੇ ਤਾਰਾ ਸਿੰਘ ਬਿਲਗਾ ਵਾਲਿਆਂ ਦੇ ਜਿਹੜੇ ਸਟਿੱਕਰ ਲਾਉਣ ਆਉਂਦੇ ਨੇ, ਉਹਨਾਂ ਤੋਂ ਹੀ ਉਹਨਾਂ ਨੂੰ ਇਹ ਦੱਸਤਾ ਸੀਗਾ, ਮੋਬਾਈਲ ਦੇ ਵਿੱਚ ਫੋਟੋ ਭੇਜਤੀ ਸੀ ਉਹਨਾਂ ਨੂੰ, ਤੇ ਉਹਨਾਂ ਨੇ ਪ੍ਰਿੰਟ ਕਰਕੇ ਇਹ ਭੇਜਤਾ। ਇਹ ਰੇਡੀਅਮ ਦੇ ਵਿੱਚ ਪ੍ਰਿੰਟ ਹੋਇਆ ਹੋਇਆ, ਸ਼ਾਇਦ ਮੋਬਾਈਲ ਦੇ ਵਿੱਚ ਚਮਕਦਾ ਤਾਂ ਨਾ ਦਿਖਦਾ ਹੋਵੇ, ਪਰ ਉਹਦਾ ਪਤਾ ਲੱਗਦਾ ਵੀ ਚਮਕ ਰਿਹਾ। ਤੇ ਆਹ ਆਪਾਂ ਨੇ ਪੰਜਾਬੀ 'ਚ ਲਿਖਾਇਆ ਸੀਗਾ ਤਾਰਾ ਸਿੰਘ ਬਿਲਗਾ। ਹੁਣ ਵੈਸੇ ਜ਼ਿਆਦਾਤਰ ਲੋਕ ਇੰਗਲਿਸ਼ ਦੇ ਵਿੱਚ ਲਿਖਾਉਂਦੇ ਨੇ। ਤੇ ਆਪਾਂ ਜੀਰੀ ਦੇਖਦੇ ਹਾਂ ਹੁਣ। ਟਾਇਰ ਆਪਾਂ ਨਵੇਂ ਪਵਾਏ ਸੀਗੇ ਜੇਕੇ ਦੇ, ਤੇ ਇੱਕ ਸੌ ਵੀਹ ਪਾਉਂਡ ਹਵਾ ਹੁਣ ਕੀਤੀ ਹੋਈ ਆ ਇਹਨਾਂ ਦੇ ਵਿੱਚ। ਟਰਾਲੀ ਦਾ ਵੈਸੇ ਤੁਸੀਂ ਪਹਿਲਾਂ ਦੇਖੀ ਹੋਆ ਸਾਰੀ, ਇੱਕ ਵਾਰੀ ਫੇਰ ਤੋਂ ਝਾਤ ਮਰਾ ਦਿੰਦੇ ਆ ਵੀਡੀਓ ਦੇ ਵਿੱਚ। ਸਵਾ ਤਿੰਨ ਫੁੱਟ ਬੈੱਡ ਕੀਤਾ ਹੋਇਆ ਆਪਾਂ ਨੇ, ਜਾਲੀ ਲਾਈ ਹੋਈ ਆ, ਤੇ ਸਵਾ ਸੱਤ ਬਾਈ ਸੋਲਾਂ ਫੁੱਟ ਚੌੜੀ ਟਰਾਲੀ ਆ ਇਹ। ਸੋਲਾਂ ਫੁੱਟ ਬਾਈ ਸਵਾ ਸੱਤ ਚੌੜੀ ਆ ਤੇ ਸਵਾ ਤਿੰਨ ਬੈੱਡ ਆ। ਬਾਕੀ ਆਹ ਸਟਾਰ ਵਾਲੇ ਤਾਰੇ ਕਹਿ ਲਈਏ, ਜਿਵੇਂ ਤਾਰਿਆਂ ਵਾਲਾ ਲੋਗੋ ਲਵਾ ਲਿਆ ਸੀਗਾ ਕਈ ਉਰੇ, ਮਤਲਬ ਟਰੈਕਟਰ ਜਿਹੜਾ ਹੁੰਦਾ ਜਿਵੇਂ John Deere, Holland, ਅਲੱਗ-ਅਲੱਗ ਸਾਰੇ ਉਹ ਵੀ ਲਵਾ ਲੈਂਦੇ ਨੇ ਲੋਗੋ। ਤੇ ਆਹ ਘੋੜਾ ਵਗੈਰਾ ਉਹ ਲਾਉਂਦੇ ਹੀ ਨੇ। ਟਰੈਕਟਰ ਆਪਣਾ ਨਵਾਂ ਵੀਡੀਓ ਇਹਦੀ ਪਾਈ ਨਹੀਂ ਗਈ ਹੈਗੀ ਤੇ ਹੁਣ ਅੱਜ ਹੀ ਚਲੋ ਪਾ ਦਿੰਨੇ ਆ। ਆਪਾਂ ਨਵਾਂ ਟਰੈਕਟਰ ਲਿਆ, ਇਹ ਲੈ ਲਿਆ ਸੀਗਾ ਆਪਾਂ ਨੇ ਜੁਲਾਈ ਦੇ ਵਿੱਚ, ਸਤਾਰਾਂ ਜੁਲਾਈ ਨੂੰ। ਪੰਦਰਾਂ ਜੁਲਾਈ ਨੂੰ ਆਪਾਂ ਟਰਾਲੀ ਲਿਆਂਦੀ ਸੀਗੀ ਤੇ ਸੋਲਾਂ ਜੁਲਾਈ ਨੂੰ ਕੁਦਰਤੀ ਸੌਦਾ ਹੋ ਗਿਆ। ਕੋਈ ਪਤਾ ਨਹੀਂ ਸੀਗਾ ਪਹਿਲਾਂ, ਫਾਈਨਲ ਨਹੀਂ ਸੀਗਾ ਵੀ ਆਪਾਂ ਨੇ ਅੱਜ ਸੌਦਾ ਕਰਕੇ ਜਾਂ ਟਰਾਲੀ ਤੋਂ ਦੂਜੇ ਦਿਨ ਟਰੈਕਟਰ ਲਿਆਉਣਾ ਹੀ ਲਿਆਉਣਾ, ਪਲੈਨਿੰਗ ਨਹੀਂ ਸੀਗੀ। ਬਾਕੀ ਜਿਵੇਂ ਪਰਮਾਤਮਾ ਕਰਦਾ ਉਵੇਂ ਹੀ ਹੁੰਦਾ, ਬਿਨਾਂ ਪਲੈਨਿੰਗ ਤੋਂ ਹੀ ਟਰੈਕਟਰ ਇਹ ਲਿਆ। ਤੇ ਸੋਲਾਂ ਤਰੀਕ ਨੂੰ ਵੈਸੇ ਹੀ ਮਾੜਾ ਮਾੜਾ ਜਿਹਾ ਸੀਗਾ ਵੀ ਚਲੋ ਲੈਣਾ, ਤੇ ਏਜੰਸੀ ਵਾਲੇ ਆ ਗਏ, ਸੌਦਾ ਹੋ ਗਿਆ ਉਹਨਾਂ ਨਾਲ। ਸੋਲਾਂ ਤਰੀਕ ਨੂੰ ਸੰਗਰਾਂਦ ਸੀਗੀ, ਟਰਾਲੀ ਵੀ ਸੰਗਰਾਂਦ ਨੂੰ ਹੀ ਆਈ ਆ। ਡੇਢ ਕੁ ਵਜੇ ਸੋਲਾਂ ਤਰੀਕ ਨੂੰ ਸਵੇਰੇ ਕਹਿ ਲਈਏ ਆਪਾਂ ਆ ਗਈ ਸੀਗੀ, ਉੱਥੋਂ ਪੰਦਰਾਂ ਨੂੰ ਸ਼ਾਮ ਨੂੰ ਤੁਰ ਗਈ ਸੀ ਤੇ ਡੇਢ ਕੁ ਵਜੇ ਟਰਾਲੀ ਆਈ ਸੀ। ਬਾਕੀ ਗੁਲਾਬ ਜਾਮਣ ਅੱਜ ਮੱਥਾ ਹੁਣ ਟੇਕਿਆ ਜਿਹੜਾ ਝੋਨਾ ਵੱਢਣ ਲੱਗਿਆ। ਤੇ ਆਹ ਬੇਟ ਆਪਾਂ ਨੇ ਗੋਲਡ ਸਟਾਰ ਵਾਲਿਆਂ ਦੇ ਲਾਏ ਨੇ, ਇਹਦੀ ਅਲੱਗ ਤੋਂ ਵੀਡੀਓ ਵੀ ਆਪਣੇ ਚੈਨਲ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਗਿਆਰਾਂ ਦੋ ਚੌਵੀ ਦੇ ਟਾਇਰ ਨੇ ਇਹਦੇ ਮੂਹਰਲੇ ਤੇ ਪਿਛਲੇ ਸੋਲਾਂ ਨੌ ਤੀਹ ਦੇ। ਇੱਧਰ ਨੂੰ ਮੁੜਨਾ ਪਊਗਾ, ਗਰਦਾ ਕਾਫੀ ਆ ਗਿਆ ਉੱਧਰੋਂ। ਤੇ ਆਪਾਂ ਪਹਿਲਾਂ ਜੀਰੀ ਦੇਖਦੇ ਹਾਂ ਕਹੇ ਜੀ ਆ ਬੱਤ। ਹੁੱਕਾ ਆਹ ਆਪਾਂ ਏਜੰਸੀ ਚੋਂ ਹੀ ਲੈ ਲਈ ਸੀਗੀ ਉਹਨਾਂ ਤੋਂ ਨਾਲ ਦੀ ਪੰਜ ਇੰਚੀ, ਤੇ ਚਾਰ ਪਿੰਨਾਂ ਇਹਦੇ ਸਾਈਡ ਤੇ ਨੇ, ਇੱਧਰ ਚਾਰ ਉੱਧਰ ਨੇ, ਅੱਠ ਪਿੰਨਾਂ ਦੇ ਵਿੱਚ ਆ ਇਹ। ਵੈਸੇ ਕਈ ਵਾਰੀ ਜਦੋਂ ਆਪਾਂ ਟਰੈਕਟਰ ਲਿਆ ਉਦਣ ਉਹਨਾਂ ਨੇ ਨਾਲ ਹੁੱਕੇ ਦੇ ਚਾਰ ਇੰਚੀ ਉਹ ਪਾ ਦਿੱਤੀ ਸੀਗੀ। ਪਹਿਲਾਂ ਤਾਂ ਆਪਣੀਆਂ ਟਰਾਲੀਆਂ ਛੋਟੀਆਂ ਹੀ ਨੇ, ਬਾਰਾਂ ਬਾਈ ਸਾਢੇ ਛੇ ਦੀਆਂ ਟਰਾਲੀਆਂ ਸੀਗੀਆਂ ਆਪਣੇ ਕੋਲ ਦੋ, ਉਹਨਾਂ ਦੇ ਵਿੱਚੋਂ ਇੱਕ ਆਪਾਂ ਨੇ ਸੇਲ ਕਰਤੀ ਕਿਉਂਕਿ ਖੇਤੀ ਦੇ ਹਿਸਾਬ ਨਾਲ ਜਿੰਨਾ ਕੁ ਲੱਗਦਾ ਠੀਕ ਹਨਾ ਉਹਨਾਂ ਕੁ, ਉਹਨਾਂ ਦੇ ਵਿੱਚੋਂ ਆਪਾਂ ਇੱਕ ਟਰਾਲੀ ਰੱਖ ਲਈ। ਉਹਦੀਆਂ ਹੁੱਕਾਂ ਦਾ ਕਿੰਨੀਆਂ ਕੁ ਮੈਨੂੰ ਲੱਗਦਾ ਵੀ ਢਾਈ ਤਿੰਨ ਇੰਚੀ ਹੁੱਕ ਹੁੰਦੀ ਆ, ਸ਼ਾਇਦ ਤਿੰਨ ਵੀ ਨਹੀਂ ਹੋਣੀ, ਢਾਈ ਕੁ ਇੰਚੀ ਉਹ ਹੁੱਕ ਹੋਊਗੀ ਉਹ ਟਰਾਲੀਆਂ ਦੀ। ਤੇ ਉਹ ਤਾਂ ਚਾਰ ਇੰਚੀ ਹੁੱਕਾਂ 'ਚ ਵੀ ਚੱਲੀ ਜਾਂਦੀ ਆ। ਪਹਿਲਾਂ ਉਹਨਾਂ ਨੇ ਚਾਰ ਇੰਚੀ ਹੁੱਕ ਪਾ ਤੀ ਸੀਗੀ ਇਹਦੇ ਵਿੱਚ, ਪਰ ਫਿਰ ਆਪਾਂ ਨੇ ਜਦੋਂ ਸੌਦਾ ਕਰਿਆ ਸੀਗਾ ਉਦੋਂ ਪਹਿਲਾਂ ਹੀ ਉਹਨਾਂ ਨੂੰ ਕਹਿ ਤਾ ਸੀਗਾ ਵੀ ਭਾਈ ਹੁੱਕ ਅਸੀਂ ਪੰਜ ਇੰਚੀ ਦੇ ਵਿੱਚ ਲੈਣੀ ਆ, ਕਿਉਂਕਿ ਜਦੋਂ ਆਪਾਂ ਪੰਜਾਹ ਪੰਜਾਹ ਡੀ ਲਿਆ ਸੀਗਾ ਹਾਂ ਦੋ ਸਾਲ ਪਹਿਲਾਂ, ਉਹ ਵੀ ਆਪਾਂ ਜੁਲਾਈ 'ਚ ਲਿਆ ਸੀ, ਉਹ ਉਨੱਤੀ ਜੁਲਾਈ ਦੋ ਹਜ਼ਾਰ ਬਾਈ ਨੂੰ ਲਿਆ ਸੀ। ਤੇ ਉਹਦੇ ਵਿੱਚ ਚਾਰ ਇੰਚੀ ਹੁੱਕ ਸੌਦੇ 'ਚ ਉਹ ਕਹਿੰਦੇ ਵੀ ਜਦੋਂ ਸੌਦਾ ਹੋਇਆ ਕਹਿੰਦੇ ਵੀ ਅਸੀਂ ਤਾਂ ਆਹੀ ਦਿੰਦੇ ਆ, ਸੌਦੇ 'ਚ ਆਪਾਂ ਕਿਹਾ ਨਹੀਂ ਸੀ ਉਹਨਾਂ ਨੂੰ ਵੀ ਪੰਜ ਇੰਚੀ ਹੁੱਕ ਲੈਣੀ ਆ। ਜਦ ਤਾਂ ਚਲੋ ਟਰਾਲੀ ਵੀ ਛੋਟੀ ਹੋ ਸੀਗੀ। ਤੇ ਉਹ ਫਿਰ ਆਪਾਂ ਨੇ ਹਜ਼ਾਰ ਰੁਪਈਆ ਖਨੀ ਗਿਆਰਾਂ ਸੌ ਰੁਪਈਆ ਉਹਨਾਂ ਨੂੰ ਹੁਣ ਜਿੱਥੇ ਹੁੱਕਾਂ ਬਣਦੀਆਂ ਨੇ ਉਹਨਾਂ ਨੂੰ ਦੇ ਕੇ ਫੇਰ ਪੰਜ ਇੰਚੀ ਹੁੱਕ ਪਵਾਈ ਸੀ। ਪਵਾਈ ਵੈਸੇ ਆਪਾਂ ਨੇ ਉਹਦੇ ਵਿੱਚ ਵੀ ਪੰਜ ਇੰਚੀ ਹੁੱਕ ਆ, ਦੋਨੇ ਆਪਣੀਆਂ ਹੁੱਕਾਂ ਪੰਜ ਇੰਚੀ ਹੋਣੇ। ਤੇ ਆਹ ਇਹਨਾਂ ਦੇ ਸਵੇ ਵਾਰ ਲੱਗੇ ਹੋਏ ਨੇ, ਕਈ ਕੰਪਨੀਆਂ 'ਚ ਸੰਗਲ ਆਉਂਦੇ ਨੇ। ਤੇ ਬਾਕੀ ਟਰੈਕਟਰ ਦੀ ਡਿਟੇਲ ਵੀਡੀਓ ਆਪਾਂ ਫੇਰ ਬਣਾਵਾਂਗੇ ਕਦੇ। ਤੇ ਇਹ ਸੋਲਾਂ ਬਾਈ ਸਵਾ ਸੱਤ ਆਪਾਂ ਨੇ ਜੈਕ ਵਾਲੀ ਟਰਾਲੀ ਬਣਾਈ ਆ।
ਬਹੁਤ ਵਧੀਆ ਹਲਕਾ ਹਲਕਾ ਜਿਹਾ ਹਰਾ ਦਾਣਾ, ਬਹੁਤ ਘੱਟ ਹਰਾ ਦਾਣਾ, ਜਾਣੀ ਵੀ ਬੱਤ ਮੈਨੂੰ ਤਾਂ ਬਹੁਤ ਵਧੀਆ ਲੱਗੀ ਵੀ ਜਿਹੜੀ ਬਾਸਮਤੀ ਦੀ ਹੈਗੀ ਆ। ਹੁਣ ਤਾਂ ਜਿਵੇਂ ਐਵੇਂ ਹੀ ਡਰ ਲੱਗਿਆ ਵਾ ਨਾ ਵੀ ਹੁਣ ਖੁਸ਼ਕੀ ਹੋ ਗਈ ਵੀ ਕਿਤੇ ਜ਼ਿਆਦਾ ਹੀ ਨਾ ਜੀਰੀ ਪੱਕ ਜਾਵੇ ਬਾਸਮਤੀ, ਕਿਉਂਕਿ ਜ਼ਿਆਦਾ ਪੱਕੀ ਵੀ ਜੀਰੀ ਦਾ ਵੀ ਝਾੜ ਆ ਜਿਹੜਾ ਉਹ ਰੇਟ ਸ਼ਾਇਦ ਘੱਟ ਲੱਗਦਾ। ਝਾੜ ਤਾਂ ਚਲੋ ਫਿਰ ਜਿਵੇਂ ਸੁੱਕੂਗੀ ਉਹਦਾ ਘਟੂਗਾ ਹੀ। ਬਾਕੀ ਟਰੈਕਟਰ ਦੀ ਆਪਾਂ ਇੱਕ ਵਾਰੀ ਜਦੋਂ ਹੁਣ ਬਾਹੀ ਬੂਹੀ ਚੱਲੂਗੀ ਫਿਰ ਦੁਬਾਰਾ ਕਦੇ ਵੀਡੀਓ ਬਣਾ ਲਾਂਗੇ। ਤੇ ਡਾਲਾ ਆਪਾਂ ਨੇ ਪਹਿਲਾਂ ਇਹ ਬਿਨਾਂ ਜੈਕ ਤੋਂ ਆਰਡਰ ਕੀਤਾ ਸੀਗਾ, ਸਾਈ ਆ ਜਿਹੜੀ ਉਹ ਕਰੀ ਵੀ ਸੀ, ਉਦੋਂ ਵੀ ਆਪਾਂ ਨੇ ਤਿੰਨ ਪਾਸੇ ਡਾਲਾ ਖੁੱਲ੍ਹਦਾ ਕਰਾਇਆ ਸੀਗਾ। ਮੇਰੀ ਵੈਸੇ ਪਰਸਨਲੀ ਸਲਾਹ ਹੈ ਸਾਰੇ ਵੀਰਾਂ ਨੂੰ ਇਹ ਜਿਹੜੇ ਨਵੀਆਂ ਟਰਾਲੀਆਂ ਬਣਾਉਂਦੇ ਨੇ ਵੀ ਉਹ ਤੁਸੀਂ ਡਾਲਾ ਜਿਹੜਾ ਤਿੰਨ ਪਾਸੇ, ਜਿਵੇਂ ਸ਼ਾਇਦ ਉੱਪਰ ਆ ਜਿਹੜਾ ਉਹ ਤਾਂ ਨਾ ਕਰਾਵੇ, ਦੋ ਪਾਸੇ ਕਰਾਇਆ ਸੀਗਾ ਆਪਾਂ ਨੇ, ਆਹ ਵਾਲਾ ਨਹੀਂ ਸੀ ਕਰਾਇਆ ਕਿਉਂਕਿ ਇਹਦੀ ਮਿੱਟੀ ਵਗੈਰਾ ਵਾਲੇ ਨੂੰ ਲੋੜ ਹੁੰਦੀ ਆ ਵੀ ਉਹ ਆਟੋਮੈਟਿਕ ਜਿਹਾ ਲੱਗ ਜਾਂਦਾ ਆ ਉਹ ਆ। ਆਪਾਂ ਨੂੰ ਵੈਸੇ ਇਹਦੀ ਐਡੀ ਲੋੜ ਵੀ ਨਹੀਂ ਹੈਗੀ। ਜਿਹੜਾ ਡਾਲਾ ਸਾਈਡ ਵਾਲਾ ਇਹ ਜ਼ਰੂਰ ਕਰਾਇਆ ਕਰੋ ਤੁਸੀਂ ਖੁੱਲ੍ਹ ਦਾ। ਜਿਵੇਂ ਹੁਣ ਵਿੱਚ ਵੀਰ ਵਿਚਾਲੇ ਤੋਂ ਖੁੱਲ੍ਹ ਦਾ ਕਰ ਲੈਂਦੇ ਨੇ ਸੈਂਟਰ ਵਾਲਾ ਹਨਾ, ਉਹ ਵੀ ਠੀਕ ਆ। ਪਰ ਜੇ ਤੁਸੀਂ ਨੇ ਮੰਨ ਲਓ ਆਲੂ ਵਗੈਰਾ ਨਹੀਂ ਲਾਉਣੇ, ਕਦੇ ਬੋਰੀਆਂ ਨਹੀਂ ਲੱਦਣੀਆਂ ਜਾਂ ਗੰਨਾ ਨਹੀਂ ਲੱਦਣਾ, ਉਹਦੇ ਵਾਸਤੇ ਉਹ ਠੀਕ ਆ। ਪਰ ਜੇ ਆਪਾਂ ਨੇ ਆਲੂ ਲੱਦਣੇ ਨੇ ਜਾਂ ਗੰਨਾ ਲੱਦਣਾ, ਉਹਦੇ ਵਾਸਤੇ ਤੁਸੀਂ ਸਿੰਗਲ ਪੀਸ ਸਾਈਡ ਤੇ ਨੂੰ ਖੁੱਲ੍ਹਦਾ ਕਰਾ ਲਓ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਭਾਰੀ ਡਾਲੇ ਨੇ ਉਸ ਹਿਸਾਬ ਨਾਲ ਇਕੱਲੇ ਬੰਦੇ ਨੂੰ ਜਾਣੀ ਚੱਕਣੀਆਂ ਔਖੇ ਹੀ ਨੇ। ਇਹ ਹੁਣ ਆਇਆ ਇੱਥੇ ਤੋਂ ਸਾਈਡ ਤੋਂ ਖੋਲ ਕੇ ਆਪਾਂ ਬਹੁਤ ਵਧੀਆ ਉਦਣ ਜਗਦੀਪ ਵਾਲੀ ਜੀਰੀ ਤਾਰੀ ਸੀਗੀ, ਇੰਨਾ ਨਜ਼ਾਰਾ ਆਉਂਦਾ ਵੀ ਆਹ ਇੱਥੇ ਤੋਂ ਖੋਲ ਕੇ ਆਹ ਖੁੱਲ ਜਾਂਦੀ ਆ ਪਿੰਨ, ਆਹ ਖੁੱਲ ਜਾਂਦੀ ਆ ਸਾਈਡ ਤੇ ਨੂੰ। ਇਕੱਲਾ ਬੰਦਾ ਜਿਵੇਂ ਮਰਜੀ ਮੰਨ ਲਓ ਜੇ ਕਮਜ਼ੋਰਾ ਵੀ ਆ ਬੰਦਾ ਉਹ ਵੀ ਖੋਲ ਸਕਦਾ। ਪਰ ਜਿਹੜਾ ਇਹ ਜਿਵੇਂ ਡਾਲੇ ਭਾਰੀ ਨੇ, ਪੰਜ ਛੇ ਐਮ ਐਮ ਦਾ ਮੇਰੇ ਖਿਆਲ ਦੇ ਵਿੱਚ ਇਹਦੇ 'ਚ ਲੱਗਿਆ ਹੁੰਦਾ ਫਰ ਡਾਲਾ, ਤੇ ਹੋਰ ਵੀ ਪਾਈਪ ਵਗੈਰਾ ਐਂਗਲ ਭਾਰੀ ਹੁੰਦੇ ਨੇ। ਇਕੱਲੇ ਜਾਣੇ ਨੂੰ ਜਾਣੀ ਥੱਲੇ ਤੋਂ ਚੱਕ ਕੇ ਲਾਉਣੇ ਔਖੇ ਨੇ। ਜੇ ਕੋਈ ਬੰਦਾ ਭਲਵਾਨ ਆ, ਤਕੜਾ ਜ਼ਿਆਦਾ ਸਰੀਰ ਦਾ, ਉਹਨੂੰ ਕੋਈ ਦਿੱਕਤ ਨਹੀਂ ਹੈਗੀ। ਜਿਵੇਂ ਹੁਣ ਕਈ ਵਾਰੀ ਬਹੁਤ ਸਾਰੇ ਹਨਾ ਵੀਰਾਂ ਦੇ ਢੂਹੀ ਨੂੰ ਪ੍ਰੋਬਲਮ ਹੁੰਦੀ ਆ, ਮੈਨੂੰ ਵੀ ਕਈ ਸਾਲ ਢੂਹੀ ਦੀ ਪ੍ਰੋਬਲਮ ਰਹੀ ਆ। ਜੇ ਮਾੜਾ ਮੋਟਾ ਜ਼ੋਰ ਮਾਰ ਲਈਏ ਫਿਰ ਥੋੜ੍ਹੀ ਦਿੱਕਤ ਆ ਜਾਂਦੀ ਆ ਹਨਾ, ਵੀ ਉਹਦੇ ਕਰਕੇ ਸਾਈਡ ਵਾਲਾ ਵੈਸੇ ਵੀ ਸੌਖਾ ਕੰਮ, ਕਿਉਂਕਿ ਜਦੋਂ ਟੈਕਨੋਲੋਜੀ ਆ ਗਈ, ਟੈਕਨੀਕ ਆ ਗਈ, ਫਿਰ ਆਪਾਂ ਉਹਦਾ ਵਰਤੋਂ ਕਰੇ ਲਈਏ। ਤੇ ਹੁੱਕਾਂ ਉਹ ਤਿੰਨ ਵੀ ਲਾ ਦਿੰਦੇ ਨੇ, ਤੇ ਜਿਹੜੀਆਂ ਬਿਨਾਂ ਜੈਕ ਵਾਲੀਆਂ ਟਰਾਲੀਆਂ ਨੇ ਉਹਨਾਂ 'ਚ ਲਗਭਗ ਤਿੰਨ ਹੁੱਕਾਂ ਹੀ ਲਾ ਕੇ ਦਿੰਦੇ ਨੇ ਉਹ। ਇਹ 'ਚ ਵੀ ਲਾ ਦਿੰਦੇ ਨੇ ਜੇ ਆਪਾਂ ਨੇ ਲਵਾਉਣੀ ਹੋਵੇ ਆਰਡਰ 'ਤੇ ਕਹਿ ਕੇ। ਵੈਸੇ ਕੋਈ ਇੱਦਾਂ ਦੀਆਂ ਚੀਜ਼ਾਂ ਦੇ ਉਹ ਬਾਹਲੇ ਮਤਲਬ ਸਾਡੇ ਕੋਲੋਂ ਤਾਂ ਨਹੀਂ ਲਏ ਹੈਗੇ, ਲੋਕ ਕਹਿੰਦੇ ਨੇ ਵੀ ਇਹੋ ਜਿਹੀਆਂ ਚੀਜ਼ਾਂ ਦੇ ਅੱਡ ਪੈਸੇ ਲੈਂਦੇ ਨੇ। ਸਾਡੇ ਕੋਲੋਂ ਉਹਨਾਂ ਨੇ ਮੰਨ ਲਓ ਜਿਵੇਂ ਸੌਦਾ ਹੋ ਗਿਆ ਸੀਗਾ ਪਹਿਲਾਂ ਹੀ, ਉਹ ਵਿੱਚ ਫਰਿੱਜ ਫਰੁੱਜ ਹੁੰਦਾ ਤਾਂ ਕੁਛ ਨਹੀਂ, ਉਹ 'ਚ ਥੋੜ੍ਹੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇ, ਤੇ ਡਬਲ ਟੂਲ, ਇੱਕ ਪਾਸੇ ਤਿੰਨ ਫੁੱਟਾ ਟੂਲ ਆ, ਇੱਕ ਪਾਸੇ ਦੋ ਫੁੱਟਾ ਟੂਲ ਆ, ਤੇ ਆਹ ਤਾਂ ਚੱਲ ਬੇਲਚੇ ਕੈਂਤੀਆਂ ਜਿਹਾ ਲਾਉਂਦੇ ਹੀ ਨੇ ਉੱਥੇ ਕਈ। ਇੱਕ ਹੁਣ ਚਲੋ ਨਾਂ ਨਾਮ ਤਾਂ ਕਾਹਨੂੰ ਲੈਣਾ, ਆਪਣੇ ਰਿਸ਼ਤੇਦਾਰਾਂ ਨੇ ਸਾਈ ਦਿੱਤੀ ਹੋਈ ਸੀਗੀ ਨੂਰ ਮਹਿਲ। ਉਹ ਆ ਜਿਹੜਾ ਪਿੱਛੇ ਜਿਵੇਂ ਆਪਾਂ ਨੇ ਖਰੋੜ ਫਾਰਮ ਲਿਖਾਇਆ, ਗੇਤ ਗੋਤ ਲਿਖਾਇਆ ਆਪਣਾ, ਇਹ ਲਿਖਣ ਦਾ ਹੀ ਉਹ ਪੰਜ ਸੌ ਰੁਪਈਆ ਇੱਕ ਅੱਖਰ ਦਾ ਲੈਂਦੇ ਸੀਗੇ। ਜਿਵੇਂ ਆ ਫਾਰਮ ਦੇ ਵਿੱਚ ਚਾਰ ਅੱਖਰ ਨੇ ਤਾਂ ਦੋ ਹਜ਼ਾਰ ਦਾ ਫਾਰਮ, ਬਾਕੀ ਉਹ 'ਚ ਦੋ, ਚਾਰ, ਛੇ, ਸੱਤ, ਸੱਤ ਅੱਖਰ ਖਰੋੜ 'ਚ ਨੇ, ਤੇ ਸੱਤ ਪੰਜ ਪੈਂਤੀ ਤੇ ਦੋ ਪਚਵੰਜਾ ਸੌ ਰੁਪਈਏ ਦਾ, ਜਾਣੀ ਉਹ ਨੌ ਨੌ ਹੀ ਲਿਖ ਰਹੇ ਨੇ। ਕਹਿੰਦੇ ਸੀਗੇ ਵੀ ਅਸੀਂ ਪਚਵੰਜਾ ਸੌ ਰੁਪਈਆ ਲਵਾਂਗੇ। ਬਾਕੀ ਫਰਿੱਜ ਫਰੁੱਜ ਜਿਹੇ ਨੇ ਜਿਹੜੇ ਆ ਲਾਏ ਵੇ, ਟੂਲ ਐਕਸਟਰਾ, ਸਾਰਾ ਕੁਛ ਹਰੇਕ ਚੀਜ਼ ਦਾ ਅਲੱਗ ਰੁਪਈਏ। ਤੇ ਉਹ ਜਿਹੜੇ ਆ ਪਿੱਛੇ ਲਾਲ ਰੰਗ ਦੇ ਦੋ ਕੁੰਡੇ ਲੱਗੇ ਹੋਏ ਨੇ ਆਹ, ਉਹਨਾਂ ਦਾ ਵੀ ਇੱਕ ਹਜ਼ਾਰ ਰੁਪਈਆ ਇੱਕ ਕੁੰਡੇ ਦਾ ਰੁਪਈਏ ਅੱਡ ਮੰਗ ਰਹੇ ਸੀਗੇ। ਮਤਲਬ ਹਰੇਕ ਚੀਜ਼ਾਂ ਦੇ, ਬਹੁਤ ਜ਼ਿਆਦਾ ਚੀਜ਼ਾਂ ਦੇ ਅਲੱਗ-ਅਲੱਗ ਪੈਸੇ ਸੀਗੇ। ਪਹਿਲਾਂ ਅਸੀਂ ਸਾਈ ਉੱਥੇ ਕੀਤੀਆਂ ਹੋਈਆਂ ਸੀਗੀਆਂ ਵੀ ਸਸਤੀ ਸੀਗੀ ਹੋਰ ਆਲੇ ਦੁਆਲਿਆਂ ਨਾਲੋਂ, ਵੀ ਟਰਾਲੀ ਚਾਲੀ ਕੁ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਰੁਪਈਆ ਸਸਤੀ ਪੈ ਰਹੀ ਸੀ। ਪਰ ਜਦੋਂ ਆ ਜਿਵੇਂ ਰੀਲਾਂ ਲੱਗੀਆਂ ਹੋਈਆਂ ਨੇ ਜਾਂ ਹੋਰ ਬਹੁਤ ਸਮਾਨ ਹੈ, ਇਹ ਚੀਜ਼ਾਂ ਦਾ ਸਾਰੀਆਂ ਦਾ ਜਦੋਂ ਲਾਇਆ ਤਾਂ ਫਿਰ ਉਹ ਥੋੜ੍ਹਾ ਜਿਹਾ ਅੱਗੇ ਹੀ ਜਾ ਜਾ ਰਿਹਾ ਸੀਗਾ ਕੰਮ। ਤੇ ਸਟਿੱਕਰਾਂ ਦੇ ਇਹਨਾਂ ਨੇ ਆਪਾਂ ਨੇ ਤੋਂ ਆਪਣੇ ਤੋਂ ਲਏ ਨੇ ਪੈਸੇ, ਜਾਣੇ ਪੱਚੀ ਸੌ ਰੁਪਈਆ ਆਪਾਂ ਨੂੰ ਦਿੱਤਾ ਸਟਿੱਕਰਾਂ ਦਾ ਅਲੱਗ ਤੋਂ, ਉਹ ਜਦ ਕਿ ਵਿੱਚੇ ਹੋਣਾ ਚਾਹੀਦਾ, ਜਾਂ ਫਿਰ ਜਿਵੇਂ ਸੌਦਾ ਸੁਦਾ ਕਰਨ ਵੇਲੇ ਗੱਲ ਕਰ ਲਵੇ ਵੀ ਭਾਈ। ਪਰ ਉਹ ਜਾਣੀ ਇੱਦਾਂ ਕਹਿੰਦੇ ਸੀਗੇ ਵੀ ਜਿਵੇਂ ਉਹ ਲੋਕ ਕਈ ਵਾਰੀ ਉਹ ਸੱਪ ਸੁੱਪ ਜਿਹਾ ਬਣਾਉਣ ਲੱਗ ਜਾਂਦੇ ਨੇ ਜਾਂ ਕੁਛ, ਅਗਲਾ ਕਹਿੰਦਾ ਮੈਂ ਆਹ ਸਟਿੱਕਰ ਲਵਾਉਣੇ ਨੇ ਇੱਦਾਂ ਇੱਦਾਂ। ਉਹ ਕਹਿੰਦੇ ਵੀ ਫਿਰ ਕਈ ਵਾਰੀ ਕਈ ਬੰਦੇ ਸੱਤ ਅੱਠ ਹਜ਼ਾਰ ਤੱਕ ਦੇ ਸਟਿੱਕਰ ਲਵਾ ਲੈਂਦੇ ਨੇ, ਵੀ ਉਹਦੇ ਕਰਕੇ ਅਸੀਂ ਉਹ ਕਰਿਆ ਵੀ ਤੁਸੀਂ ਜਿੰਨੇ ਵੀ ਸਟਿੱਕਰ ਲਵਾਉਣੇ ਨੇ ਉਹਨਾਂ ਦੇ ਅੱਡੇ ਪੈਸੇ ਨੇ। ਆਹ ਲਿਖਾਈ ਲਖੂਈ ਆ ਜਿਹੜੀ ਹੋਰ ਵਗੈਰਾ, T S B ਵਗੈਰਾ, ਜਿਹੜਾ ਹੋਰ ਮਾੜਾ ਮੋਟਾ ਲਟਨ ਬਟਨ ਲਿਖਣਾ ਉਹ ਵਿੱਚ ਲਿਖ ਕੇ ਦਿੰਦੇ ਨੇ। ਜਿੰਨੀਆਂ ਫੋਟੋਆਂ ਵਗੈਰਾ ਨੇ ਉਹਨਾਂ ਦੇ ਆਪਾਂ ਨੂੰ ਅਲੱਗ ਤੋਂ ਪੈਸੇ ਦੇਣੇ ਪੈਂਦੇ ਨੇ। ਬਾਕੀ ਵਾਰੀ ਨੀਰੇ ਨੇੜੇ ਤੋਂ ਵੀ ਆਪਾਂ ਦੇਖ ਲੈਂਦੇ ਹਾਂ ਝੋਨਾ, ਦੇਖ ਸਕਦੇ ਹੋ ਤੁਸੀਂ ਬਿਲਕੁਲ ਇਹ ਵਿਛਿਆ ਪਿਆ ਵੀ ਜਾਣੀ ਊਂ ਕੰਬਾਈਨ ਦੀ ਵਢਾਈ ਬਹੁਤ ਵਧੀਆ, ਬਹੁਤ ਵਧੀਆ ਕੰਬਾਈਨ ਵੱਢ ਰਹੀ ਆ। ਥੱਲੇ ਕੋਈ ਉਹ ਜਿਵੇਂ ਆਹ ਨੇ ਛਿੱਟਾ ਮਾੜੇ ਮੋਟੇ ਥੱਲੇ ਹੀ ਲੱਗੇ ਹੋਏ ਸੀਗੇ, ਇਹੋ ਜਿਹਾ ਹੀ ਰਹਿੰਦਾ ਰਹਿੰਦਾ, ਨਹੀਂ ਆਮ ਜ਼ਿਆਦਾਤਰ ਰਹਿ ਨਹੀਂ ਰਿਹਾ ਹੈਗਾ। ਵਧੀਆ ਚੱਕ ਰਹੀ ਆ, ਬਹੁਤ ਵਧੀਆ ਸੈਟਿੰਗ ਆ, ਸਫਾ ਦਾਣਾ ਜਾਣੀ ਜਮਾ ਨਹੀਂ ਟੁੱਟ ਰਿਹਾ ਹੈਗਾ ਬਿਲਕੁਲ ਵੀ। ਆਹੀ ਕਹਿੰਦਾ ਸੀਗਾ ਮੁੰਡਾ ਡਰਾਈਵਰ ਜਿਹੜਾ ਚਲਾ ਰਿਹਾ ਕੰਬਾਈਨ, ਕਹਿੰਦਾ ਵੀ ਚੌਦਾਂ ਸੌ ਚੱਕਰਾਂ ਦੀ ਕਰੀ ਹੋਈ ਆ ਕੰਬਾਈਨ। ਤੇ ਬਾਕੀ ਹੁਣ ਚੱਲ ਆਈ ਤਾਂ ਜਿਹੜੀ ਆ ਸਲੋ ਸਪੀਡ ਆ ਬਹੁਤ, ਕਿਉਂਕਿ ਆਪਾਂ ਨੂੰ ਹੁਣ ਉਰੇ ਵੀਡੀਓ ਬਣਾਉਂਦਿਆਂ ਨੂੰ ਵੀ ਜਦ ਮੈਂ ਪੰਜ ਕੁ ਮਿੰਟ ਤੇ ਸੀਗੀ ਵੀਡੀਓ ਬਣਾਉਂਦੀ, ਹੁਣ ਬਾਰਾਂ ਸਾਢੇ ਬਾਰਾਂ ਮਿੰਟ ਤੇ ਆ ਗਈ, ਵੀ ਸੱਤ ਮਿੰਟ ਹੋ ਗਏ, ਉਹ ਗੇੜਾ ਇੱਥੇ ਹੀ ਆਇਆ ਹਜੇ। ਬਾਕੀ ਇਹ ਦੋ ਕਿੱਲਿਆਂ ਦਾ ਲੰਬਾ ਘੇਰਾ ਪਾਇਆ ਹੋਇਆ। ਤੇ ਬਾਕੀ ਦੋਸਤੋ ਜਿਵੇਂ ਆਪਣਾ ਝੋਨਾ ਵਿਕਦਾ, ਕੀ ਝਾੜ ਆਉਂਦਾ, ਕੀ ਰੇਟ ਲੱਗਦਾ, ਕਿਹੜੀ ਮੰਡੀ ਜਾਂਦੇ ਆ, ਹਜੇ ਡਿਸਾਈਡ ਨਹੀਂ ਕੀਤਾ ਹੈਗਾ ਵੀ ਰਾਜਪੁਰੇ ਜਾਈਏ, ਨਾਭੇ ਜਾਈਏ ਜਾਂ ਸਮਾਣੇ ਜਾਈਏ। ਚੀਕੇ ਤਾਂ ਆਪਾਂ ਨੇ ਜਾਣਾ ਨਹੀਂ ਹੈਗਾ ਤੇ ਥੋੜ੍ਹਾ ਜਿਹਾ ਦੂਰ ਪੈਂਦਾ। ਉਹ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਓਕੇ ਜੀ।